ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਇਹ ਆਪਣਾ ਫੋਨ ਨੰਬਰ ਆ। ਤੇ ਅੱਜ ਬਾਈ ਤੁਹਾਡੇ ਲਈ ਲੈ ਕੇ ਆਏ ਆ ਤੋਕੜ ਗੱਭਣ ਝੋਟੀ ਆ ਵੀਰੇ, ਦੂਜੇ ਸੂਏ ਆ, ਬਹੁਤ ਵਧੀਆ ਬਾਈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ, ਬਾਈ ਆਪ ਘਰੇ ਹੈ ਨਹੀਂ ਸੀ ਤੇ ਬਾਈ ਰਾਣਾ ਡਿਟੇਲ ਦੱਸੂਗਾ ਜੀ। ਬਾਈ ਜੀ ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਆਪਾਂ ਕਿਹੜੇ ਪਿੰਡ ਖੜੇ ਜੀ ਇਹ?
ਪਿੰਡ ਸੀਵੀਆਂ ਜੀ ਇਹ।
ਹਾਂਜੀ, ਜ਼ਿਲ੍ਹਾ ਕਿਹੜਾ ਪੈਂਦਾ ਜੀ ਇਹਨੂੰ?
ਜ਼ਿਲ੍ਹਾ ਫਰੀਦਕੋਟ ਜੀ।
ਤਹਿਸੀਲ ਕਿਹੜੀ ਪੈਂਦੀ ਵੀਰੇ?
ਜੈਤੋ ਜੀ।
ਠੀਕ ਹੋ ਜੀ। ਤੇ ਮਾੜੀ ਜਾਨਵਰ ਦੀ ਡਿਟੇਲ ਦੱਸ ਦਿਓ ਜੀ।
ਜਾਂ ਨੰਬਰ ਦੂਜਾ ਸੂਆ ਝੋਟੀ ਹੈ ਜੀ ਇਹ।
ਠੀਕ ਹੋ ਜੀ।
ਤੋਕੜ ਆ ਜੀ, 2 ਮਹੀਨੇ ਦੀ ਗੱਭ ਆ ਜੀ।
ਠੀਕ ਆ ਜੀ।
6 ਕਿਲੋ ਦੁੱਧ ਆ ਜੀ ਇਹਦਾ।
6 ਕਿਲੋ ਦੁੱਧ ਆ ਇਸ ਟਾਈਮ ਜੀ।
ਹਾਂਜੀ।
6 ਕਿਲੋ ਦੁੱਧ ਤਿਆਰ ਆ ਬਾਈ ਜੀ?
ਹਾਂ, 6 ਕਿਲੋ ਤਿਆਰ ਆ ਦੁੱਧ ਜੀ।
ਠੀਕ ਹੋ ਜੀ। ਤੇ ਦੋਨੇ ਟਾਈਮ ਮਿਲਦੀ ਆ ਵੀਰੇ?
ਦੋਨੇ ਟਾਈਮ ਮਿਲਦੀ, ਥਾਪੀ ਤੇ ਹੀ ਮਿਲਦੀ ਹੈ ਜੀ।
ਠੀਕ ਹੋ ਜੀ। ਤੁਸੀਂ ਦੇਖ ਸਕਦੇ ਹੋ ਵੀਰੇ, ਥਣ ਬਹੁਤ ਚੰਗਾ, ਬਹੁਤ ਵਧੀਆ ਥਣ ਆ ਬਾਈ, ਚੰਗੀ ਹਾਈਟ ਆ ਵੀਰੇ, ਮੂੰਹ ਮੱਥੇ ਦੀ ਬਹੁਤ ਸੋਹਣੀ। ਮਾੜੀ ਤੋਰ ਕੇ ਵਿਖਾ ਦਿਓ ਬਾਈ ਜੀ। ਚੰਗਾ ਹਵਾਨਾ ਬਾਈ, ਬਹੁਤ ਸੋਹਣਾ ਥਣ ਆ, ਮੂੰਹ ਮੱਥੇ ਦੀ ਚੰਗੀ ਆ ਬਾਈ। ਤੇ ਬਾਈ ਜੇ ਕਿਸੇ ਨੇ ਝੋਟੀ ਲੈਣੀ ਆ ਤੇ ਆਪਦੀ ਪਹਿਲਾਂ ਪੂਰੀ ਪਰਖ ਕਰੋ, ਦੋ ਟਾਈਮ ਚੋ ਫਿਰ ਆਣ ਕੇ ਲੈ ਕੇ ਜਾਇਓ ਬਾਈ। ਬਹੁਤ ਸੋਹਣੀ ਭਰੀ ਹੋਈ ਆ। ਬਾਕੀ ਬਾਈ ਜੀ ਜਿਹੜਾ ਬਾਈ ਦਾ ਮਾਲਕ ਆ ਉਹਦਾ ਨੰਬਰ ਤੁਹਾਨੂੰ ਡਿਸਪਲੇ 'ਤੇ ਮਿਲ ਜੂਗਾ, ਉਹ ਬਾਈ ਨੂੰ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ।
ਬਾਈ ਦਾ ਨਾਮ ਤੇਜਾ ਸਿੰਘ ਆ ਜੀ।
ਬਾਈ ਦਾ ਨਾਮ ਤੇਜਾ ਸਿੰਘ ਆ, ਪਿੰਡ ਸੀਵੀਆਂ।
ਪਿੰਡ ਸੀਵੀਆਂ ਦਾ ਜੀ।
ਤੇ ਬਾਈ ਜੀ ਕੀ ਮੁੱਲ ਕਰਦੇ ਇਹ?
ਮੁੱਲ 52,000 ਰੁਪਇਆ ਕਰਦੇ ਜੀ।
52,000 ਰੁਪਏ ਮੁੱਲ ਕਰਦੇ ਆ।
ਹਾਂਜੀ ਹਾਂਜੀ, ਕਰਨਗੇ ਜੀ ਮੌਕੇ ਤੇ ਮਾਨਤਾਨ।
ਤੇ ਮਾਣ ਕਰਨਗੇ ਬਾਈ ਜੀ ਇਹ? ਠੀਕ ਹੋ ਜੀ। ਤੇ Brar cattle Farm ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। Thank you ਬਾਈ ਜੀ।